ਫ਼ਿਰੋਜ਼ਪੁਰ ਦੇ ਪਿੰਡਾਂ ਵਿੱਚ ਮਦਦ ਕਰਨ ਵਾਸਤੇ ਬਾਈ mankirt aulakh ਪਹੁੰਚ ਚੁੱਕੇ ਨੇ ਤੇ ਤੁਹਾਨੂੰ ਕਰਾਉਂਦੇ ਹਾਂ ਜੀ ਰੂਬਰੂ, ਜਿੰਨਾ ਕੁ ਹੋ ਸਕਿਆ ਓਨਾ ਕੁ ਕਰਾਵਾਂਗੇ ਤੁਹਾਡੇ ਨਾਲ ਰੂਬਰੂ। ਬਾਕੀ ਰੱਬ ਰਾਖਾ ਜੀ। ਆਹ ਗੱਡੀਆਂ ਵੇਖ ਸਕਦੇ ਤੁਸੀਂ ਸਾਰੀਆਂ।
50,000 ਮਾਤਾ ਨੂੰ ਦੋ ਵੀ।
ਮੈਂ ਕਰਾ ਜਲਦੀ।
ਪਰਵਾਹ ਨਹੀਂ ਮਾਤਾ, ਪੰਜਾਬ ਤੁਹਾਡੇ ਨਾਲ ਆ, ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ। ਆ ਲਓ, ਆ ਲਓ।
ਇੱਕ ਪਰਿਵਾਰ ਨੂੰ ਮਦਦ ਕਰ ਰਹੇ ਆ mankirt aulakh।
ਇੱਧਰ 50,000 ਮਾਤਾ ਨੂੰ। ਜੱਫੀ ਪਾ ਕੇ। ਸਿਰ ਤੇ ਹੱਥ ਰੱਖੋ, ਸਿਰ ਤੇ। ਬੋਲੇ ਸੋ ਨਿਹਾਲ।
ਪੰਜਾਬ ਨਾਲ ਹੈ ਬੀਬੀ, ਬਸ ਰੋਣਾ ਨਹੀਂ ਹੈ, ਦਿਲ ਘਬਰਾਉਣਾ ਨਹੀਂ, ਤੁਹਾਡੇ ਨਾਲ ਖੜੇ ਆ। ਸਾਡੀ ਟੀਮ ਤੁਹਾਨੂੰ ਨੰਬਰ ਦੇ ਕੇ ਜਾਊਗੀ। ਕੋਈ ਹੋਰ ਵੀ ਬੀਬੀ ਲੋੜ ਹੈ, ਤੁਹਾਡੇ ਨਾਲ ਖੜੇ ਆ।
ਪੰਜਾਬ ਤੁਹਾਡੇ ਨਾਲ ਖੜਾ ਹੈ।
ਰੋਣਾ ਨਹੀਂ ਬੀਬੀ, ਰੋਣਾ ਨਹੀਂ।
ਰੋ ਕਿਉਂ ਰਹੇ ਹੋ?
ਰੋਣਾ ਨਹੀਂ।
ਰੋ ਕਿਉਂ ਰਹੇ ਹੋ?
ਹਾਂ।
ਮਨੀ ਬਾਈ, ਪਸ਼ੂ ਪੁੱਛੇ, ਪਸ਼ੂ।
ਪਸ਼ੂਆਂ ਦਾ।
ਮੱਝ,
ਮੱਝ ਚਾਹੀਦੀ ਕੋਈ ਗਾਂ?
ਇੱਕ ਗਾਂ ਲਿਖ ਲਓ ਵੀ।
ਭੇਜਾਂ ਗਾਂ?
ਇੱਕ ਇੱਕ ਦੋ ਦੇ ਦਿਓ, ਦੋ ਦੇ ਦਿਓ।
ਚਾਹੀਦੀ ਹੈ, ਗਾਂ ਚਾਹੀਦੀ ਆ?
ਹਾਂ, ਗਾਂ ਭੇਜੂਗਾ, ਮਰਜ਼ੀ ਕਿਆ ਪੋਤੇ ਆ ਤੇਰੇ।
ਇੱਕ ਇੱਕ ਇੱਧਰ ਮਾਤਾ ਨੂੰ ਲਿਖ।
ਦੋ ਕਰ ਦਿਓ ਜੀ। ਦੋ ਲਿਖ ਲਓ ਵੀਰੇ।
ਦੋ ਗਾਇਆਂ ਭੇਜ ਦਿਓ ਬੀਬੀ, ਤੇਰੇ ਕੋਲ ਭੇਜ ਦੂੰਗੇ, ਅੱਗੇ ਪਹੁੰਚਾ ਦਿਓ ਤੁਸੀਂ। ਦੋ ਗਾਇਆਂ ਆਉਂਗੀਆਂ।
ਦੋ ਮਾਤਾ ਕੋਲ ਭੇਜ, ਮਾਤਾ ਕੋਲੋਂ ਲੈ ਜਿਓ।
ਤੁਸੀਂ ਉਰੇ ਤੇ ਲੈ ਜਾਓ। ਹਾਂ ਹਾਂ, ਬਾ ਉਰੋਂ ਲੈ ਜਾਓ ਫਿਰ, ਠੀਕ ਹੈ।
ਪਾਣੀ ਨਾ ਥੱਲੇ ਹੋ ਗਿਆ। ਹਾਂ, ਨੁਕਸਾਨ ਤਾਂ ਦੇਖੋ, ਜਿਹੜਾ ਨੁਕਸਾਨ ਤਾਂ ਹਜੇ ਥੋੜੇ ਦਿਨਾਂ ਬਾਅਦ ਹੋ ਰਿਹਾ ਰਹੂਗਾ।
ਅਸੈਸਮੈਂਟ ਹੋਣ ਲੱਗੀ।
ਹਾਂ, ਇਹ ਤਾਂ ਜਦੋਂ ਥੱਲੇ ਜਾਊ ਪਾਣੀ, ਇਹ ਤਾਂ ਚੀਜ਼ਾਂ।
ਮਨਕੀਰਤ ਭਾਈ, ਇੱਕ ਚੀਜ਼ ਆ, ਜਦੋਂ ਪਾਣੀ ਆਇਆ ਉਦੋਂ ਬਹੁਤ ਸਾਰੇ ਲੋਕ ਸੀਗੇ ਗਰਾਊਂਡ ਤੇ। ਅਸਲ ਲੋਕਾਂ ਨੂੰ ਮੈਂ ਕਹਿੰਦਾ ਕਿ ਤੁਹਾਡੇ ਵੱਲੋਂ ਵੀ ਅਪੀਲ ਹੋਣੀ ਚਾਹੀਦੀ ਕਿ ਹੁਣ ਲੋਕਾਂ ਨੂੰ ਆਉਣਾ ਚਾਹੀਦਾ।
ਵੀਰੇ, ਹੁਣ ਆਪਾਂ ਦੇਖ ਲਓ, ਸਵੇਰ ਦੇ ਆਪਾਂ ਨਿਕਲੇ ਆ, ਹਨਾ, ਜੋ ਚਾਰ ਨਹੀਂ, ਸਾਰੇ ਮੈਂ ਦੱਸਦਾ, ਇਹ ਜਦ ਆਪਾਂ 4 ਵਜੇ ਮੈਂ ਸਵੇਰੇ ਉੱਠਿਆ, 6 ਵਜੇ ਇੱਥੋਂ ਚੱਲ ਪਏ ਆ।
ਨਹੀਂ, ਆ ਰਹੇ ਆ ਵੀਰੇ।
ਆਹ ਹੁਣ ਟਾਈਮ ਕੀ ਹੋ ਗਿਆ? 6 ਤੋਂ 6, 6:30 ਹੋ ਗਏ, 12 ਘੰਟੇ ਹੋ ਗਏ। ਠੀਕ ਆ। ਕੱਲ ਵੀ ਆਪਾਂ ਸਾਰਾ ਦਿਨ ਇੱਥੇ ਆ, ਪਰਸੋਂ ਦਾ ਦਿਨ ਵੀ ਇੱਥੇ ਆ। ਠੀਕ ਆ। ਬੈਗ ਲੱਦੇ ਹੋਏ ਆ, ਆਪਾਂ ਖਾਲੀ ਕਰਕੇ ਜਾਣੇ। ਪੈਸਾ ਉੱਥੇ ਜਾਵੇ ਜਿੱਥੇ ਪ੍ਰੋਪਰ ਨੀਡ ਆ, ਜਿੱਥੇ, ਕਿਉਂਕਿ ਬਹੁਤ ਹੱਕ ਦੀ, ਬੜੀ ਮਿਹਨਤ ਦੀ ਕਮਾਈ ਆ। ਮੈਂ ਨਹੀਂ ਕਹਿੰਦਾ ਵੀ ਕਿਤੇ, ਕਿਉਂਕਿ ਆਪਣੇ ਤੋਂ ਸਾਰੇ ਆਪਣੇ ਤੋਂ ਰਿਹਾ ਨਹੀਂ ਜਾਂਦਾ, ਠੀਕ ਆ। ਆਪਾਂ ਇਹ ਵੀ ਮਾਤਾ ਉਵੇਂ, ਕਿਉਂਕਿ ਆਪਾਂ ਜਿਵੇਂ ਆਪ ਘਰੇ ਨਹੀਂ ਕੋਈ ਚੀਜ਼ ਲੈਣੀ ਹੁੰਦੀ, ਕਦੇ LCD ਲੈਣੀ ਹੈ, ਕੋਈ ਚੀਜ਼, ਆਪਾਂ ਬਿੱਲ ਥੋੜੀ ਵੇਖਦੇ ਆ। ਦੁਕਾਨਦਾਰ ਕਹਿੰਦਾ ਵੀ ਇੰਨੇ ਦੀ ਆ, ਮੈਂ ਤਾਂ ਆਪਾਂ ਤਾਂ ਕਹਿੰਦਾ 10,000 ਤੂੰ ਹੋਰ ਫਾਲਤੂ ਲੈ ਲੈ, ਛੇਤੀ ਪੈਕ ਕਰ। ਕੁਝ ਵੀ ਚੀਜ਼ ਆਪਣਾ ਸਟਾਈਲ ਆ। ਆ ਫੋਨ ਸੀ, ਆ ਕੱਲ ਕਹਿੰਦਾ ਫੋਨ ਕਿੰਨੇ ਦਾ ਹੈ? ਕਹਿੰਦਾ ਜੀ ਇੰਨੇ ਦਾ। ਕਹਿੰਦਾ ਪਰ ਭਾਜੀ ਅੱਜ ਨਹੀਂ ਮਿਲਣਾ। ਮੈਂ ਕਿਹਾ ਹਫ਼ਤੇ ਤੱਕ ਮਿਲੂਗਾ, ਹਨਾ। ਮੈਂ ਕਿਹਾ 30-40 ਹਜ਼ਾਰ ਉੱਤੇ ਫੜ, ਉਹ ਕਹਿੰਦਾ ਲੈ ਜਾਓ। ਮੇਰਾ ਸਟਾਈਲ ਆ ਇਹ, ਠੀਕ ਆ। ਹੁਣ ਉਹ ਸਟਾਈਲ, ਇਹ ਆਪਣਾ ਪਰਿਵਾਰ ਆ, ਠੀਕ ਆ।
ਮਦਦ ਵੀ ਉਸੇ ਸਟਾਈਲ।
ਹਾਂ, ਇਹ ਸਟਾਈਲ ਆਪਣਾ ਬੰਦਾ, ਉਹ ਕਲਾਕਾਰ ਕਾਹਦਾ ਜਿਹੜਾ ਮੁੱਖ ਤੇ, ਉਹ ਕਹਿੰਦਾ ਨਾ ਸਮਾਈਲ ਛੱਡ ਦੇ, ਬੰਦਾ ਕਾਹਦਾ ਜਿਹੜਾ ਸਟਾਈਲ ਛੱਡ ਦੇ। ਸੋ ਇਹ ਆਪਣਾ ਪਰਿਵਾਰ ਆ, ਆਪਣਾ ਸਾਰਾ ਸਿਸਟਮ ਆ। ਮੈਂ ਤੁਹਾਨੂੰ ਇੱਕੋ ਹੀ ਚੀਜ਼ ਕਹਿਣਾ, ਬੜੀ ਮਿਹਨਤ ਦੀ ਕਮਾਈ ਆ ਵੀ ਆਹ ਦੇਖੋ, ਇੱਥੇ ਲੋੜ ਆ, ਠੀਕ ਆ, ਇੱਥੇ ਉਹ ਕਮਾਈ ਉੱਥੇ ਯੂਜ਼ ਹੋਵੇ। ਆਪਾਂ ਜਿਵੇਂ ਕਈ ਹੁਣ ਵਿੱਚ ਰਾਹ 'ਚ ਕਹਿ ਦਿੰਦੇ ਆ ਬਾਂਹ ਫੜ ਕੇ ਵੀ ਸਾਨੂੰ ਪੈਸੇ ਦਿਓ, ਪੈਸੇ, ਹਨਾ, ਵੀ ਆਪਾਂ ਰਾਈਟ ਵਿਕਰਮ ਘਰ ਲੱਭੋ ਜਿੱਥੇ ਵਾਕਈ ਲੋੜ ਆ, ਹਾਂ, ਉੱਥੇ ਕੋਈ ਲੱਖ, 2 ਲੱਖ, 5 ਲੱਖ, 10 ਲੱਖ, ਠੀਕ ਆ, 5-5 ਲੱਖ ਤੱਕ ਵੀ ਪਿੱਛੇ ਆਪਾਂ ਕੀਤੇ ਆ ਤੇ ਆਪਾਂ ਨੂੰ ਕੋਈ ਪਰਵਾਹ ਨਹੀਂ, ਠੀਕ ਆ। ਕੱਲ੍ਹ ਦਾ ਦਿਨ ਵੀ ਹੁਣ ਤੁਹਾਨੂੰ ਮੇਰੀ ਬੇਨਤੀ ਹੈ ਵਿਕਰਮ ਜੀ, ਵਿਕਰਮ ਮੈਂ ਤੁਹਾਨੂੰ ਦੱਸਦਾ, ਮੇਰਾ ਬਹੁਤ ਘੈਂਟ ਭਰਾ ਆ, ਮੇਰਾ ਵੀਰ ਆ। ਕੱਲ੍ਹ ਦਾ ਦਿਨ ਵਿਕਰਮ ਵੀਰੇ, ਹਾਂ, ਇੱਥੇ ਨਾਲ, ਕਿਉਂਕਿ ਆਪਾਂ ਰਲ ਮਿਲ ਕੇ ਹੀ, ਬਿਲਕੁਲ, ਬਿਲਕੁਲ।
ਬਿਲਕੁਲ, ਬਿਲਕੁਲ, ਤੁਸੀਂ ਨਾਲ ਆ ਬਾਈ।
ਠੀਕ ਆ, ਆਪਾਂ ਨਿਭਾਈਏ ਸੇਵਾ।
ਤੁਹਾਡੇ ਜਿਹੜੇ ਠੀਕ ਆ, ਬਾਈ ਸੇਵਾ ਵਧੀਆ ਜਗ੍ਹਾ ਪਹੁੰਚਣੀ ਹੈ, ਕਿਉਂਕਿ ਸਾਨੂੰ ਤਾਂ ਪਤਾ ਹੀ
ਨਾ ਚੜ੍ਹਦੀ ਕਲਾ, ਤੁਹਾਡੀਆਂ ਲੰਮੀਆਂ ਉਮਰਾਂ।
ਕਰੋ ਘਰ, ਜੇ ਕੋਈ ਤੁਸੀਂ ਦੇਖਿਆ ਹੋਇਆ।
ਮੇਰੀ ਗੱਲ ਸੁਣੋ।
ਇਸ ਤੋਂ ਪਹਿਲਾਂ ਵੀ ਕੋਈ ਆਇਆ ਤੁਹਾਡੇ ਕੋਲੇ ਕਿ ਨਹੀਂ ਆਇਆ? ਮਦਦ ਲਈ ਆਇਆ ਕੋਈ ਇਸ ਤੋਂ ਪਹਿਲਾਂ ਕਿ ਨਹੀਂ?
ਕੋਈ ਆਉਂਦੇ ਆ, ਵੀਡੀਓ ਪਾ ਕੇ ਚਲੇ ਜਾਂਦੇ।
ਕੋਈ ਪੈਸੇ ਦੀ ਕੋਈ ਮਦਦ ਨਹੀਂ ਕਿਸੇ ਨੇ ਕਰੀ?
ਮਾਤਾ, ਹੁਣ ਸਾਰੇ ਆਉਣਗੇ। ਮੈਂ ਆ ਗਿਆ, ਪੰਜਾਬ ਤੁਹਾਡੇ ਨਾਲ ਆ, ਬਸ।
ਇਹ ਕਿਹੜੇ ਇਲਾਕੇ ਕਿਹੜੇ 'ਚ ਖੜੇ, ਮਾੜਾ ਜਿਹਾ ਵੀ ਦੱਸ ਦਿਓ।
ਨੰਬਰ ਨੋਟ ਕਰ ਲੈਣਾ, ਤੁਹਾਡੇ ਕੋਲ ਹੋਰ ਵੀ ਜਿੰਨੇ ਕੁ ਜੋਗੇ ਆ, ਹੋਰ ਭੇਜਾਂਗੇ।
ਇੱਕ ਨਾ ਮੈਨੂੰ ਪਾਣੀ ਚਾਹੀਦਾ, ਮੈਂ ਪੈਰ ਧੋਣੇ ਵੀ ਪਾਣੀ।
ਪੈਰ ਧੋਂਦੇ ਹੋਏ ਮਨਕੀਰਤ ਬਾਈ ਬਹੁਤ ਵਧੀਆ ਨੇਚਰ ਇਨਸਾਨ ਨੇ, ਲੱਖਾਂ ਰੁਪਇਆ ਕੁਰਬਾਨ ਕਰਤਾ ਪੰਜਾਬ ਦੇ ਉੱਤੇ ਸੇਵਾ ਕਰਕੇ। ਤੇ ਆਪਾਂ ਅੱਜ ਰਿਕਾਰਡ ਕੀਤਾ ਤੇ ਇੱਕ ਸੈਲਫੀ ਲਿੱਤੀ ਲਾਸਟ ਵਿੱਚ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ। Thank you so much.